ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਆਪਾਂ ਧਾਰਾਂ ਦਾ ਕੰਮ ਨਿਬੇੜ ਲਿਆ, ਧਾਰਾਂ ਕੱਢ ਲਈਆਂ, ਹੁਣ ਆਪਾਂ ਦੁੱਧ ਚੱਕ ਲਿਆਈਏ ਜੀ। ਸੁਬਾਹ ਉੱਠ ਕੇ ਪੱਠੇ ਪਾਤੇ ਸੀਗੇ, ਵਿਹੜਾ ਸੁੰਬਰ ਲਿਆ ਸੀ, ਕਿਉਂਕਿ ਅੱਜ ਥੋੜ੍ਹਾ ਜਿਹਾ ਜਲਦੀ ਉੱਠੀ ਸੀ ਮੈਂ। ਵਿਹੜਾ ਸੁੰਬਰ ਕੇ, ਪੱਠੇ ਪਾ ਕੇ, ਪਸ਼ੂਆਂ ਵਾਲਾ ਥਾਂ ਵੀ ਸਾਫ਼ ਕਰਤਾ ਸੀ, ਕਿਉਂਕਿ ਜੀ ਤੁਹਾਨੂੰ ਪਤਾ ਹੀ ਹੈ ਮੈਂ ਸਾਫ਼ ਸਫਾਈ ਦੀ ਸ਼ੌਕੀਨ ਆ, ਜੱਟੀ ਕੰਮਾਂ ਦੀ ਵੀ ਸ਼ੌਕੀਨ ਆ। ਤਾਂ ਕਰਕੇ ਵੀ ਜੇ ਆਪਣਾ ਥਾਂ ਨਹੀਂ ਥੱਲਿਓਂ ਸਾਫ਼ ਕਰਾਂਗੇ ਤਾਂ ਪੈਰਾਂ ਦੇ ਨਾਲ ਗੋਹਾ ਵੀ ਗਾਂਹ ਆਊਗਾ, ਬਾਲਟੀ ਵੀ ਲਿਬੜੂਗੀ। ਇਸ ਲਈ ਵੀ ਗੋਹਾ ਹਟਾਇਆ ਤੇ ਨਾਲ ਦੀ ਨਾਲ ਬੌਕਰ ਵੀ ਲਾ ਕੇ ਸਾਫ਼ ਸਫਾਈ ਕਰਤੀ। ਤੇ ਇਸ ਤਰ੍ਹਾਂ ਤੁਸੀਂ ਵੀ ਸ਼ੌਂਕ ਨਾਲ ਕੰਮ ਕਰਿਆ ਕਰੋ ਜੀ। ਲਓ ਜੀ, ਧਾਰਾਂ ਕੱਢ ਕੇ ਦੁੱਧ ਬਾੱਧ ਦਾ ਆਪਾਂ ਕੰਮ ਦਿੱਤਾ ਨਿਬੇੜ। ਤੇ ਇੱਧਰ ਹੁਣ ਝਾਕਦੀਆਂ ਲਾਡੋ ਵਰਗੀਆਂ, ਖਾ ਕੇ ਪੱਠੇ ਆ। ਰੁੱਸਿਆ ਪਿਆ, ਕਹਿੰਦਾ ਬੰਨ੍ਹਿਆ ਨਹੀਂ, ਖੋਲ੍ਹਿਆ ਨਹੀਂ ਸੱਚ। ਇਹਨੂੰ ਆਪਾਂ ਖੋਲ੍ਹ ਦਈਏ ਜੀ। ਲਓ ਜੀ, ਇਹਨੂੰ ਆਪਾਂ ਦਿੱਤਾ ਖੁੱਲ੍ਹਾ ਛੱਡ। ਹੁਣ ਹੀ ਇਹਦੇ ਮੂੰਹ ਦੇ ਤੇਵਰ ਬਦਲ ਗਏ, ਇਹ ਰੁੱਸ ਜਾਂਦਾ ਜੇ ਇਹਨੂੰ ਬੰਨ੍ਹਿਆ ਵਾ ਸੀ ਅੱਜ। ਮੈਂ ਕਿਹਾ ਮੈਨੂੰ ਕੱਲੀ ਨੂੰ ਖਰਾਬ ਕਰਦਾ, ਮੁੜ ਕੇ ਧਾਰਾਂ ਚੋਂਦੀ ਨੂੰ ਹਰ ਮੱਝ ਕੋਲੇ ਜਾ ਵੜਦਾ। ਫਿਰ ਮੱਝਾਂ ਵੀ ਹਨਾ ਖਾਣ ਦਾ ਸਭ ਨੂੰ ਹੀ ਹੁੰਦਾ ਵੀ ਇਹ ਸਾਡੇ ਨਾਲ ਖਾਂਦਾ, ਕੋਈ ਤਾਂ ਮਾਰਦੀ ਹੈ, ਕੋਈ ਇਹਨੂੰ ਨਹੀਂ ਮਾਰਦੀ। ਬਾਕੀ ਹਨਾ ਇਹ ਦਾਣਾ ਛੇਤੀ ਸਪੀਡ ਨਾਲ ਖਾਂਦਾ, ਮੱਝਾਂ ਹੌਲੀ ਹੌਲੀ ਖਾਂਦੀਆਂ, ਤੇ ਤਾਂ ਕਰਕੇ ਆ ਇਹਨੂੰ ਕੱਲੇ ਨੂੰ ਪਾ ਦਈਦਾ। ਵੈਸੇ ਆਹ ਆਪਣੀ ਲਾਡੋ ਖੜ੍ਹੀ ਆ। ਸੁੱਖ ਨਾਲ ਸਾਰੇ ਆਪਣੇ ਪਸ਼ੂ ਨਵੇਂ ਦੁੱਧ ਹੋ ਗਏ ਆ। ਤੇ ਇੱਧਰ ਇਹ ਵੀ ਖੜ੍ਹੀਆਂ ਮੂੰਹ ਵੱਲ ਝਾਕਦੀਆਂ, ਪੱਠੇ ਡੱਕੇ ਖਾ ਕੇ ਹੁਣ ਕਹਿੰਦੀਆਂ ਪਾਣੀ ਪਿਆ ਕੇ ਸਾਨੂੰ ਕਰ ਦਿਓ ਪਾਸੇ। ਇਹਨਾਂ ਦੀਆਂ ਵੀ ਆਦਤਾਂ ਬਣੀਆਂ ਪਈਆਂ ਟਾਈਮ ਨਾਲ ਕੰਮ ਧੰਦਾ ਨਿਬੇੜਨ ਦੀਆਂ, ਮੇਰੇ ਵਾਂਗੂ ਨਿਬੇੜ ਕੇ ਵਿਹਲੀਆਂ ਹੋ ਜਾਂਦੀਆਂ। ਤੇ ਇੱਧਰ ਆਪਾਂ ਵਿਹੜੇ ਦੀ ਸਾਫ਼ ਸਫਾਈ ਕਰ ਲਈ ਸੀ ਜੀ ਪਹਿਲਾਂ ਹੀ ਧਾਰਾਂ ਤੋਂ। ਤੇ ਚਲੋ ਜੀ, ਹੁਣ ਤੁਹਾਨੂੰ ਬਾਹਰ ਦਾ ਵਿਊ ਨਾਲ ਦੀ ਨਾਲ ਦਿਖਾ ਦਈਏ। ਕਾਫੀ ਦਿਨ ਚੜ੍ਹ ਗਿਆ, ਬੱਦਲਵਾਈ ਹੋਈ ਪਈ ਆ। ਕਾਫੀ ਦਿਨਾਂ ਦੀ ਬੱਦਲਵਾਈ ਹੋਣ ਕਰਕੇ ਨਾ ਪਸ਼ੂ ਨਹੀਂ ਨਵ੍ਹਾਏ ਗੇ, ਪਸ਼ੂ ਵੀ ਲਿਬੜੇ ਪਏ ਆ, ਅਕਲ ਕਾਣ ਹੋਏ ਪਏ ਆ। ਤੇ ਦੇਖੋ ਜੀ ਬਾਹਰ ਦਾ ਵਿਊ। ਤੇ ਮਿਲਦੇ ਆ ਤੁਹਾਨੂੰ ਥੋੜ੍ਹੀ ਦੇਰ ਬਾਅਦ। ਲਓ ਜੀ, ਪਸ਼ੂਆਂ ਨੂੰ ਆਪਾਂ ਪਾਣੀ ਪਿਆ ਕੇ ਬੰਨ੍ਹਤਾ। ਥੋੜ੍ਹੀ ਜਿਹੀ ਬੱਦਲਵਾਈ ਆ, ਠੰਡ ਆ, ਤੇ ਆਪਾਂ ਦੁਪਹਿਰੇ ਜੇ ਨਵ੍ਹਾ ਦਾਂਗੇ ਧੁੱਪ ਨਿਕਲੀ ਤੋਂ, ਕਿਉਂਕਿ ਇਹਨਾਂ ਦਾ ਵੀ ਵਿਚਾਰੀਆਂ ਦਾ ਬੁਰਾ ਹਾਲ ਹੋਇਆ ਪਿਆ, ਮੱਛਰ ਮੱਖੀਆਂ ਹੋਈਆਂ ਪਈਆਂ ਤੇ ਕੁਛ ਹਰਾ ਜ਼ਿਆਦੇ ਹੁੰਦਾ ਹੁਣ, ਤੇ ਤਾਂ ਕਰਕੇ ਥੋੜ੍ਹਾ ਜਿਹਾ ਬਾਥਰੂਮ ਪਿਸ਼ਾਬ ਜ਼ਿਆਦਾ ਕਰਦੀਆਂ ਤੇ ਲਿਬੜ ਜਾਂਦੀਆਂ ਵਾ। ਤਾਂ ਕਰਕੇ ਜੀ ਇੱਧਰਲਾ ਆਪਾਂ ਹੁਣ ਕੇਰਾਂ ਪਸ਼ੂਆਂ ਦਾ ਕੰਮ ਨਿਬੇੜਤਾ ਤੇ ਉੱਧਰ ਚਾਹ ਪਾਣੀ ਬਣਾ ਲਈਏ ਤੇ ਫੇਰ ਪੱਠੇ ਕੁਤਰ ਕੇ ਤੇ ਤੂੜੀ ਤਾੜੀ ਪਾ ਕੇ ਰੱਖ ਦਾਂਗੇ ਤੇ ਦੁਪਹਿਰੇ ਰਲਾ ਦਾਂਗੇ। ਠੀਕ ਹੈ ਜੀ।
ਤੇ ਆਪਣਾ ਸੁਲਤਾਨ ਫਿਰਦਾ ਉਹ ਉਧਰ ਅਵਾਰਾਗਰਦੀ ਕਰਦਾ ਅੰਦਰ। ਠੀਕ ਆ, ਸੂਰਜ ਚੜ੍ਹਨ ਵਾਲਾ ਹੋ ਗਿਆ ਜੀ, ਚੜ੍ਹ ਹੀ ਪਿਆ ਇੱਕ ਹਿਸਾਬ ਦਾ। ਲਓ ਜੀ, ਆਪਾਂ ਇੱਧਰੋਂ ਵੀ ਵਿਹੜੇ ਦੀ ਕਰਤੀ ਸਾਫ਼ ਸਫਾਈ। ਕੇਰਾਂ ਸੂਰਜ ਜਿਹਾ ਵਾਹਵਾ ਨਿਕਲਿਆ ਸੀ, ਫੇਰ ਹਟ ਗਿਆ, ਕਿਉਂਕਿ ਬੱਦਲਵਾਈ ਬਹੁਤ ਬਣੀ ਹੋਈ ਆ। ਕਹਿੰਦੇ ਅੱਜ ਦੀ ਦਿਹਾੜੀ ਤੱਕ 16-17 ਤੱਕ ਮੀਂਹ ਆ, ਗਾਂਹ ਰੱਬ ਨੂੰ ਪਤਾ ਜੀ। ਤੇ ਇੱਧਰ ਹਜੇ ਆਪਣੇ ਮਿਸਤਰੀ ਦਾ ਕੰਮ ਵਿਚਾਲੇ ਪਿਆ ਤੇ ਇੱਧਰਲਾ ਵਿਹੜਾ ਵੀ ਆਪਾਂ ਸੁੰਭਰਤਾ, ਸਾਫ਼ ਸਫਾਈ ਕਰਤੀ। ਤੇ ਉੱਧਰ ਆਪਣਾ ਵਾਹਣ ਵਾਹਿਆ ਪਿਆ ਤੇ ਮੀਂਹ ਦਾ ਕਰਕੇ ਹੀ ਨਹੀਂ ਪੱਠੇ ਬੀਜੇ ਵੀ ਕਿਤੇ ਕਰੰਡ ਨਾ ਹੋ ਜੇ ਜਵਾਰ ਚਰੀ, ਤੁਸੀਂ ਕੀ ਕਹੋਗੇ। ਤੇ ਇੱਧਰ ਆਪਾਂ ਸਾਫ਼ ਸਫਾਈ ਕਰਤੀ ਜੀ। ਰੀਝ ਸ਼ੌਂਕ ਕੰਮ ਕਰਨ ਦੇ ਨਾ, ਸੁਬਾਹ ਸੁਬਾਹ ਅੰਮ੍ਰਿਤ ਵੇਲੇ ਕੰਮ ਕਰੀਏ, ਫਿਟਨੈਸ ਬਣੀ ਰਹਿੰਦੀ ਆ, ਦਿਨ ਵਧੀਆ ਲੰਘਦਾ। ਕੰਮ ਕਰਿਆ ਕਰੋ ਜੀ ਸ਼ੌਂਕ ਦੇ ਨਾਲ। ਠੀਕ ਆ ਜੀ। ਤੇ ਅੱਗੇ ਮੈਂ ਇੱਕ ਵਲੌਗ ਬਣਾਇਆ ਸੀ ਹਨਾ, ਪਸ਼ੂ ਰੱਖੋ ਸ਼ੌਂਕ ਨਾਲ, ਬਹੁਤ ਸਾਰੇ ਮੈਨੂੰ ਉੱਤੇ ਵਿਊ ਆਏ, ਕਮੈਂਟ ਆਏ ਹਨਾ, ਬਹੁਤ ਸੋਹਣੇ ਭੈਣਾਂ ਦੇ ਵੀ ਆਏ ਹਨਾ, ਹੌਸਲਾ ਮਿਲ ਜਾਂਦਾ ਪਸ਼ੂ ਸਾਂਭਣ ਦਾ। ਕੋਈ ਵੀ ਕੰਮ ਕਰੋ ਜੀ ਤੁਸੀਂ ਹਨਾ, ਪਰਮਾਤਮਾ ਤਰੱਕੀ ਦਿੰਦਾ, ਮਿਹਨਤ ਨੂੰ ਫਲ ਜ਼ਰੂਰ ਲਾਉਂਦਾ। ਠੀਕ ਹੈ ਜੀ। ਤੇ ਹੁਣ ਆਪਾਂ ਇੱਕ ਹੋਰ ਤੁਹਾਨੂੰ ਨਾਲ ਦਿਖਾ ਦਈਏ, ਸ਼ੌਂਕ ਦਿਮਾਗ ਲਾ ਕੇ ਕੰਮ ਕਰੀਦਾ ਜੀ। ਆਹ ਦੇਖੋ ਜੀ, ਮੈਂ ਵੈਸੇ ਸ਼ਾਰਟ ਵੀ ਪਾਇਆ ਸੀ ਤੇ ਇਸ ਤਰ੍ਹਾਂ ਤੁਸੀਂ ਪਰਦੇ ਪਾਓਗੇ ਨਾ, ਆਹ ਦੇਖੋ ਜੀ, ਅਖੀਰਲੇ ਨੂੰ ਕੱਢ ਕੇ ਜਦੋਂ ਯਾਨੀ ਕਿ ਇਹਨੂੰ ਆਪਾਂ ਪਾਇਆ, ਇਹਨੂੰ ਕੱਢ ਲੈਣਾ ਪੈਪ ਚੋਂ ਤੇ ਆਹ ਵਾਲਾ ਪਾ ਦੇਣਾ। ਇਸ ਤਰ੍ਹਾਂ ਕਰਕੇ ਇਹ ਆਉਣਗੇ ਪਰਦੇ। ਤੇ ਇਹਦੇ ਨਾਲ ਦੇਖੋ, ਜੇ ਆਪਣਾ ਕੱਲਾ ਕੱਲਾ ਪਰਦਾ ਪਾਇਆ ਹੁੰਦਾ ਤਾਂ ਇਹ ਵਿੱਥ ਹੁੰਦੀ, ਐ ਵਿੱਥ ਨਹੀਂ ਹੁੰਦੀ। ਇੱਕ ਪਰਦਾ ਖਿੱਚੋਗੇ, ਸਾਰੇ ਪਰਦੇ ਤੁਹਾਡੇ ਸੈੱਟ ਹੋ ਜਾਣਗੇ। ਆਹ ਦੇਖੋ ਜੀ, ਇਸ ਤਰ੍ਹਾਂ ਕਰਕੇ ਐਂ ਹੋ ਜਾਂਦਾ ਇਹ। ਤੇ ਪਰ ਇਹਦੀ ਇੱਕ ਗੱਲ ਆ ਵੀ ਜਿਵੇਂ ਆਹ ਕੰਨੀ ਅੰਦਰ ਵੜ ਗਈ ਨਾ ਇਹਦੀ ਪਰਦੇ ਦੀ ਹਨਾ, ਤੇ ਇਹ ਕਿਸੇ ਪਰਦੇ ਦੀ ਤਾਂ ਲੋਟ ਆ ਜਾਂਦੀ ਆ ਵੀ ਇਹਦੇ ਵੀ ਅੰਦਰ ਵੜ ਗਈ ਆ, ਪਰ ਕਈ ਪਰਦੇ ਮੈਂ ਪਾਏ, ਉਹਨਾਂ ਦੀਆਂ ਕੰਨੀਆਂ ਬਾਹਰ ਬਾਹਰ ਨੂੰ ਫੀਲ ਹੁੰਦੀਆਂ। ਜਿਵੇਂ ਇੱਧਰਲੀ ਸਾਈਡ ਤੇ ਦੇਖ ਲਓ, ਹੋਵੇ ਬਾਹਰ ਨੂੰ ਆ ਗਈ ਨਾ। ਇਹ ਸਾਰੇ ਉੱਤੋਂ ਐ ਪੂਰਾ ਬਣਿਆ ਰਹਿੰਦਾ ਵੀ ਵਿੱਥ ਨਹੀਂ ਪੈਂਦੀ ਗੀ, ਸਪੇਸ ਨਹੀਂ ਬਚਦੀ, ਵਧੀਆ ਪਰਦੇ ਦੀ ਫਿਟਿੰਗ ਆਉਂਦੀ ਆ। ਆਵੇ ਉਹਦੀ ਬਾਹਰ ਨੂੰ ਸੀਗੀ ਤੇ ਇਹਦੀ ਅੰਦਰ ਬਾਹਰ ਨੂੰ ਆ ਗਈ। ਜਾਂ ਤਾਂ ਪਰਦਾ ਚੇਂਜ ਕੀਤਾ ਜਾਵੇ ਵਿਚਾਲਿਓ ਹਨਾ, ਫਿਰ ਹੋ ਸਕਦਾ ਵਾ। ਇਸ ਤਰ੍ਹਾਂ ਤੁਸੀਂ ਵੀ ਪਰਦੇ ਪਾਓ ਤੇ ਵਧੀਆ ਲੱਗਣਗੇ, ਜਮਾਂ ਨਹੀਂ ਇਹਦੇ ਵਿੱਚ ਦੀ ਸਪੇਸ ਦੀ। ਉਹ ਆਪਾਂ ਪਰਦਾ ਪਾ ਦਿੰਦੇ, ਅੱਗੇ ਮੈਂ ਪਾਉਂਦੀ ਹੁੰਦੀ ਸੀ ਤੇ ਉਹਦੇ ਨਾਲ ਐਂ ਸੰਨ ਬਚਦਾ ਸੀਗਾ, ਚੀਥ ਰਹਿੰਦੀ ਸੀ, ਐਂ ਜਮਾਂ ਨਹੀਂ ਰਹਿੰਦੀ। ਮੈਂ ਸਾਰੇ ਇਸ ਤਰ੍ਹਾਂ ਦੇ ਹੀ ਪਰਦੇ ਪਾਏ ਹੋਏ ਆ। ਤੁਸੀਂ ਵੀ ਇਹ ਟ੍ਰਿਕ ਜ਼ਰੂਰ ਅਪਣਾਇਓ ਜੀ। ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ।
ਠੀਕ ਹੈ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ ਤੇ ਮਿਲਦੇ ਆਂ ਕਿਸੇ ਹੋਰ ਬਲੌਗ ਦੇ ਨਾਲ। ਧੰਨਵਾਦ ਹੈ ਜੀ ਸਾਰਿਆਂ ਦਾ। ਤੇ ਇਹ ਹੁੰਦਾ ਜੀ ਕੰਮ ਕਰਨ ਦਾ ਰੀਝ ਸ਼ੌਂਕ ਹਨਾ, ਚਾਅ ਆਪਾਂ ਨੂੰ, ਤੇ ਜ਼ਰੂਰ ਕੰਮ ਕਰਿਆ ਕਰੋ ਬਈ। ਮੇਰੀਆਂ ਭੈਣਾਂ ਨੂੰ ਆਹਨੀ ਆ ਮੈਂ ਵੀ ਕੰਮਾਂ ਦੇ ਸ਼ੌਕੀਨ ਬਣ ਕੇ ਰਿਹਾ ਕਰੋ। ਤੇ ਮੈਨੂੰ ਤਾਂ ਬਹੁਤ ਸ਼ੌਂਕ ਆ ਵੀ ਕੰਮ ਧੰਦੇ 'ਚ ਲੱਗੇ ਰਹਿਣ ਦਾ, ਬਿਜੀ ਰੱਖਣ ਦਾ ਆਪਦੇ ਆਪ ਨੂੰ, ਵਧੀਆ ਨੀਂਦ ਆ ਜਾਂਦੀ ਆ ਤੇ ਵਧੀਆ ਰਹੀਦਾ ਵਾ। ਕੰਮ 'ਚ ਬਿਜੀ ਆ ਤਾਂ ਆਪਾਂ ਨਾ ਕਿਸੇ ਦੀ ਕਹੋ, ਨਾ ਕਿਸੇ ਨੂੰ ਕਹੋ, ਨਾ ਕਿਸੇ ਦੀ ਸੁਣੋ, ਆਪਦੇ ਕੰਮਾਂ ਵਿੱਚ ਬਿਜੀ ਰਹੋ ਜੀ।